ਦੋਸਤੋ, ਆਓ ਸੁਣਦੇ ਹਾਂ ਡਾਕਟਰ ਪਿਆਰੇ ਲਾਲ ਗਰਗ ਜੀ ਨੂੰ, ਜਿਨ੍ਹਾਂ ਨੇ ਪਿੰਡ ਬਚਾਉਣ ਲਈ ਦੱਸੀਆਂ ਕੀਮਤੀ ਗੱਲਾਂ। ਆਓ ਸੁਣੀਏ ਉਹਨਾਂ ਨੇ ਕੀ ਕਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀਆਂ ਗੱਲਾਂ ਸੁਣ ਚੁੱਕੇ ਹਾਂ। ਅਸਲ 'ਚ ਵੀ ਲੋੜ ਕੀ ਹੈ? ਲੋੜ ਇਹ ਹੈ ਕਿ ਜਿੰਨੇ ਵੀ ਫੈਸਲੇ ਸੰਗਤ 'ਚ ਹੋਣਗੇ, ਉਹ ਫੈਸਲੇ ਜ਼ਿਆਦਾ ਠੀਕ ਹੋ ਸਕਦੇ ਨੇ। ਜ਼ਰੂਰੀ ਨਹੀਂ ਉਹ ਪੂਰੀ ਤਰ੍ਹਾਂ ਦਰੁਸਤ ਹੋਣ, ਪਰ ਉਹ ਬਿਹਤਰ ਹੋਣਗੇ, ਕਿਉਂਕਿ ਜ਼ਿਆਦਾ ਲੋਕ ਇਕੱਠੇ ਹੋ ਕੇ ਬਹਿੰਦੇ ਨੇ, ਸੰਗਤ 'ਚ ਫੈਸਲੇ ਹੁੰਦੇ ਨੇ। ਅਸੀਂ ਸੰਗਤੀ ਫੈਸਲਿਆਂ ਦਾ ਇੱਕ ਤਰੀਕਾ ਲੱਭਿਆ ਸੀ। ਲੋਕ ਸਭਾ ਨੂੰ ਅਸੀਂ ਮੰਨ ਲਿਆ ਵੀ ਇੱਕ ਸੰਗਤ ਹੈ, ਪੰਜ ਸੌ ਤਰਤਾਲੀ ਬੰਦੇ ਚੁਣਦੇ, ਉਹ ਫੈਸਲੇ ਕਰਨਗੇ। ਵਿਧਾਨ ਸਭਾਵਾਂ ਨੂੰ ਮੰਨ ਲਿਆ। ਹੁਣ ਵਿਧਾਨ ਸਭਾ ਵਾਲੇ ਕਹਿੰਦੇ ਚਰਚਾ ਤੁਸੀਂ ਕਰਨੀ ਹੋਈ ਨਹੀਂ, ਕਹਿੰਦੇ ਸਾਡੇ ਕੋਲ ਤਾਂ ਕੋਈ ਕੰਮ ਹੀ ਨਹੀਂ ਹੈ। ਉਹਨਾਂ ਨੂੰ ਪੁੱਛੋ ਵੀ ਨਸ਼ੇ ਨੇ Punjab 'ਚ, ਤੁਹਾਡਾ ਕੋਈ ਕੰਮ ਨਹੀਂ, ਵੀ ਤੇ ਚਰਚਾ ਕਰੋ ਵੀ ਕਿਉਂ ਹੋਏ ਹੈਗੇ ਨੇ, ਕਿਵੇਂ ਦੂਰ ਕਰੇ ਜਾ ਸਕਦੇ ਨੇ, ਕੌਣ ਜ਼ਿੰਮੇਵਾਰ ਹੈ, ਬੇਰੁਜ਼ਗਾਰੀ ਵਾਸਤੇ ਕੌਣ ਜ਼ਿੰਮੇਵਾਰ ਹੈ, ਰੋਜ਼ ਹਿੰਸਾ ਹੋ ਰਹੀ ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ, ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਦੇ ਨੇ ਉਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ, ਮਨਰੇਗਾ ਦੀ ਦਿਹਾੜੀ ਤੱਕ ਨਹੀਂ ਮਿਲਦੀ। ਮਨਰੇਗਾ ਦੇ ਹੁਣ ਤੱਕ ਬੱਤੀ ਲੱਖ ਕਾਰਡ ਬਣਨੇ ਸੀ, ਅਠਾਰਾਂ ਲੱਖ ਚੁਰੰਜਾ ਹਜ਼ਾਰ ਬਣੇ ਨੇ, ਉਹ ਚੋਂ ਛੇ ਲੱਖ ਤਾਂ ਹੁਣ ਕਾਗਜ਼ਾਂ 'ਚ ਹੀ ਨੇ, ਬਾਰਾਂ ਲੱਖ ਪੌਣੇ ਬਾਰਾਂ ਲੱਖ ਹੀ ਕਾਰਡ ਨੇ। ਉਹਦੇ ਵਿੱਚੋਂ ਸੌ ਦਿਨ ਦਾ ਜਿਹੜਾ ਰੁਜ਼ਗਾਰ ਮਿਲਿਆ, ਛੇ ਮਹੀਨੇ ਲੰਘ ਚੁੱਕੇ, ਅਠਾਰਾਂ ਲੱਖ ਨੂੰ ਰੁਜ਼ਗਾਰ ਕਦ ਦੇਣਗੇ? ਅਜੇ ਤੱਕ ਸੱਤ ਸੌ ਤੇ ਪੱਚੀ ਪਰਿਵਾਰਾਂ ਨੂੰ ਅੱਜ ਅੱਜ ਦੀ ਡੇਟ ਤੱਕ ਸੱਤ ਸੌ ਪੱਚੀ ਪਰਿਵਾਰਾਂ ਨੂੰ ਸੌ ਦਿਨ ਦਾ ਰੁਜ਼ਗਾਰ ਮਿਲਿਆ ਤੇ ਅਠਾਰਾਂ ਲੱਖ ਛਪੰਜਾ ਹਜ਼ਾਰ ਦੀ ਦੁਬਾਰੀ ਆਣੀ ਹੋਈ ਨਹੀਂ। ਔਸਤ ਰੁਜ਼ਗਾਰ ਵੀ ਪੱਚੀ ਦਿਨ ਦਾ ਮਿਲਿਆ, ਪੌਣੇ ਪੱਚੀ ਦਿਨ ਦਾ, ਤੇ ਛੇ ਮਹੀਨਿਆਂ 'ਚ ਹੁਣ ਸਵਾ ਪਝੱਤਰ ਦਿਨ ਦਾ ਕਿੱਥੋਂ ਦੇ ਦੇਣਗੇ? ਸੋ ਇਹ ਕਾਗਜ਼ੀ ਕਾਰਵਾਈਆਂ ਹੋ ਰਹੀਆਂ ਨੇ। ਇਹਨਾਂ ਨੂੰ ਰੋਕਣ ਵਾਸਤੇ ਇੱਥੇ ਰੌਲਾ ਪਿਆ ਵੀ ਪੈਨਸ਼ਨਾਂ ਨਹੀਂ ਜੀ, ਬੜੀਆਂ ਝੂਠੀਆਂ ਲੱਗੀਆਂ, ਆਟਾ ਦਾਲ ਕਾਰਡ ਕਾਰਾਂ ਵਾਲੇ ਲੈਣ ਲੱਗ ਗਏ ਜੀ, ਆਹ ਫਲਾਣਾ ਇਹ ਹੋ ਗਿਆ ਜੀ, ਕਿਸਾਨ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਹੋ ਗਈਆਂ, ਉਹਨਾਂ ਨੂੰ ਜਿਹੜੇ ਲਾਭ ਮਿਲਣੇ ਸੀ ਉਹ ਮਿਲੇ ਹੀ ਨਹੀਂ ਜੀ। ਇਹ ਸਾਰਾ ਕੁਝ ਕਦ ਹੋਊਗਾ? ਇਹ ਸਾਰਾ ਕੁਝ ਉਦੋਂ ਤੱਕ ਨਹੀਂ ਹੋਊਗਾ ਜਿੰਨਾ ਚਿਰ ਅਫਸਰਸ਼ਾਹੀ ਰਾਹੀਂ ਕੁਝ ਬੰਦਿਆਂ ਨੂੰ ਨਾਲ ਰਲਾ ਕੇ ਬੁੱਕਲ 'ਚ ਗੁੜ ਭੰਨਿਆ ਜਾਊਗਾ। ਜਿੰਨਾ ਚਿਰ ਜੱਗਰ ਨਹੀਂ ਕਰਦੇ ਤੁਸੀਂ ਸਾਰੀ ਗੱਲ ਲੋਕਾਂ 'ਚ, ਸੰਗਤ 'ਚ ਬੈਠ ਕੇ ਫੈਸਲੇ ਨਹੀਂ ਲੈਂਦੇ, ਓਨਾ ਚਿਰ ਇਹ ਹੋਣਾ ਨਹੀਂ। ਗੱਲ ਹੋਈ ਹੈ ਚੋਣਾਂ ਦੀ। Punjab ਯੂਨੀਵਰਸਿਟੀ 'ਚ ਕਦੀ ਵੀ ਚੋਣਾਂ ਨਹੀਂ ਰੁਕੀਆਂ। ਜੇ ਉਹੀ ਜਿਹੀਆਂ ਚੋਣਾਂ ਹੋਣੀਆਂ ਨੇ ਤਾਂ ਮੈਨੂੰ ਲੱਗਦਾ ਨਾ ਹੀ ਹੋਣ ਤਾਂ ਚੰਗਾ। ਮੈਂ ਇੱਕ ਸਿੱਖ ਸਟੂਡੈਂਟ ਫੈਡਰੇਸ਼ਨ ਵਾਲਿਆਂ 'ਚ ਬੋਲਿਆ ਸੀ, ਉਹ ਕਿਸੇ ਨੇ ਕਹਿਤਾ ਵੀ ਆ ਪਿਆਰੇ ਲਾਲ ਗਰਗ ਨਾ ਪੰਥ ਹੈ ਨਾ ਸਿੱਖ ਹੈ। ਮੈਂ ਕਿਹਾ ਹਾਂ, ਮੈਂ ਤਾਂ ਨਾ ਪੰਥ ਹਾਂ ਨਾ ਸਿੱਖ ਹਾਂ, ਨਾ ਮੈਂ ਤੁਹਾਡੇ ਵਰਗਾ ਸਿੱਖ ਬਣਨਾ, ਮੈਂ ਨਹੀਂ ਬਣਨ ਨੂੰ ਤਿਆਰ ਤੁਹਾਡੇ ਵਰਗਾ ਸਿੱਖ। ਸਿਰਫ ਮੱਥੇ ਟੇਕੀ ਜਾਓ, ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਲੱਗੋ ਨਾ, ਹੁਕਮ ਮੰਨੋ ਨਾ।
ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋਂ ਉਚਰੋ। ਜਿੰਨਾ ਚਿਰ ਤੁਸੀਂ ਇਹ ਨਹੀਂ ਫੈਸਲਾ ਕਰਦੇ ਵੀ ਸਰੀਰ ਨਾਸ਼ਵਾਨ ਹੈ, ਸਾਨੂੰ ਵਾਹਿਗੁਰੂ ਨੇ ਭੇਜਿਆ ਕੋਈ ਚੰਗੇ ਕੰਮ ਕਰਨ ਵਾਸਤੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿੱਟ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਇੱਥੇ ਲਾਹਾ ਲੈਣਾ ਹੈ ਆਪਾਂ, ਲਾਹਾ ਪੈਸੇ ਇਕੱਠੇ ਕਰਨ ਦਾ ਨਹੀਂ। ਬਾਬੇ ਨੇ ਕਿਹਾ ਜੇ ਚੱਲਦਾ ਲੈ ਚੱਲਿਆ ਕੋਈ ਸੰਪੇ ਨਾਲੇ, ਜੇ ਕੋਈ ਨਾਲ ਲੈ ਕੇ ਚੱਲਿਆ ਤਾਂ ਦੱਸ ਦਿਓ। ਸੋ ਇੱਥੇ ਅਸੀਂ ਚੰਗੇ ਕੰਮ ਕਰਨ ਆਏ ਹਾਂ। ਘਾਲ ਖਾਏ ਕੇ ਚੱਤੋਂ ਦੇ ਨਾਨਕ ਰਾਹ ਪਛਾਣੇ ਸੀ। ਸਾਨੂੰ ਇਸ ਵਾਸਤੇ ਵਾਹਿਗੁਰੂ ਨੇ, ਅਕਾਲ ਪੁਰਖ ਨੇ ਇੱਥੇ ਭੇਜਿਆ ਕਿ ਚੰਗੇ ਕੰਮ ਕਰੋ, ਸੰਗਤੀ ਫੈਸਲੇ ਲਓ, ਇਨਸਾਫ ਦੀ ਗੱਲ ਕਰੋ, ਤੇ ਜੇ ਬੇਇਨਸਾਫੀ ਹੁੰਦੀ ਹੈ ਸਿਰ ਦੇ ਦਿਓ। ਸਿਰ ਨਾਲ ਇਕੱਲਾ ਬੰਦਾ ਵੀ ਖੜਾ ਰਹੇ। ਹਾਲਾਂਕਿ ਸੰਗਤੀ ਫੈਸਲਿਆਂ 'ਚ ਵੀ ਕੋਈ ਤਾਂ ਹੁੰਦੀ ਹੈ ਨਾ ਨਿਉਂ ਦੀ ਇੱਟ, ਪੱਕੀਆਂ ਸਿੱਧੀਆਂ ਨੀਹਾਂ ਉੱਤੇ। ਜਿੱਦੇ ਕੋਈ ਜ਼ੁਲਮ ਕਰਦਾ ਹੈ, ਜਿੱਦੇ ਕੋਈ ਬੁੱਕਲ 'ਚ ਗੁੜ ਪਾਉਂਦਾ ਹੈ, ਜਿੱਦੇ ਕੋਈ ਹਿਸਾਬ ਕਿਤਾਬ ਨਹੀਂ ਦਿੰਦਾ, ਜਿੱਦੇ ਕੋਈ ਮਨ ਮਰਜ਼ੀ ਨਾਲ ਫੈਸਲੇ ਕਰਦਾ ਹੈ, ਡਟ ਕੇ ਖੜੇ ਹੋ ਜਾਓ ਵੀ ਬਿਲਕੁਲ ਗਲਤ ਹੈ। ਚਾਹੇ ਤੁਹਾਡੇ ਘਰ ਦਾ ਵੀ ਹੋਵੇ, ਤੁਹਾਡਾ ਆਪਣਾ ਭੈਣ ਭਾਈ ਮਾਂ ਬਾਪ ਹੋਵੇ, ਕਿ ਨਾ ਜੀ ਹੈ ਤਾਂ ਗਲਤ। ਇਹ ਕਹਿਣ ਦੀ ਜੁਰਤ ਰੱਖਣੀ ਪਊਗੀ। ਜੇ ਜੁਰਤ ਇੰਨੀ ਵੀ ਨਹੀਂ ਰਹਾਂਗੇ ਤਾਂ ਨਹੀਂ ਹੋਏਗੀ। Punjab ਯੂਨੀਵਰਸਿਟੀ ਜਿੰਨੇ ਚੋਣਾਂ ਲੜੇ ਨੇ, ਸਾਰੇ ਲੀਡਰ ਬਣੇ ਨੇ, ਔਰ ਸਾਰਿਆਂ ਦੀ ਪਾਰਟੀਆਂ ਬਦਲੀਆਂ ਨੇ। ਸੋ ਕੱਲੀਆਂ ਚੋਣਾਂ ਨਹੀਂ ਕੁਛ ਕਰਦੀਆਂ। ਚੋਣਾਂ ਦੇ ਵਿੱਚ ਕਿਹੋ ਜਿਹਾ ਵਰਤਾਓ ਹੋਵੇ ਇਹ ਜ਼ਿਆਦਾ ਜ਼ਰੂਰੀ ਹੈ। ਵਤੀਰਾ ਕਿਹੋ ਜਿਹਾ ਹੋਵੇ, ਚੋਣਾਂ ਤਾਂ ਪੰਚਾਇਤ ਦੀਆਂ ਵੀ ਹੁੰਦੀਆਂ ਨੇ। ਇਹ ਕਾਫਲਾ ਇਹ ਸੁਨੇਹਾ ਦੇਣ ਆਇਆ ਵੀ ਭਾਈ ਇਹ ਪੰਚਾਇਤ ਪਿੰਡਾਂ ਦੀ ਪੰਚਾਇਤ ਹੋਵੇ, ਕਿਸੇ ਪਾਰਟੀ ਦੀ ਪੰਚਾਇਤ ਨਾ ਹੋਵੇ, ਕਿਸੇ ਧੜੇ ਦੀ ਪੰਚਾਇਤ ਨਾ ਹੋਵੇ, ਕਿਸੇ ਇੱਕ ਧਰਮ ਦੀ ਪੰਚਾਇਤ ਨਾ ਹੋਵੇ, ਕਿਸੇ ਇੱਕ ਜਾਤ ਦੀ ਪੰਚਾਇਤ ਨਾ ਹੋਵੇ, ਕਿਸੇ ਇੱਕ ਪੱਤੀ ਦੀ ਪੰਚਾਇਤ ਨਾ ਹੋਵੇ, ਇਹ ਪਿੰਡ ਦੀ ਪੰਚਾਇਤ ਹੋਵੇ। ਫਿਰ ਜਿਹੜਾ ਚੁਣਿਆ ਜਾਵੇ ਉਹ ਖੁਦ ਪੰਚੀ ਸਰਪੰਚੀ ਕਰੇ, ਉਹਦੇ ਘਰ ਵਾਲੇ ਚਾਚੇ ਤਾਏ ਮਾਮੇ ਮਾਸੜ ਨਾ ਕਰਨ। ਮੰਨ ਲਓ ਆਪ ਕਰਦਾ, ਪਰ ਨਾਲ ਉਹਦੀ ਘਰ ਵਾਲੀ ਕਹੀ ਜਾਂਦੇ ਕੋਈ ਨਹੀਂ ਮੈਂ ਕਰਾ ਦੂੰ ਤੁਹਾਡਾ ਕੰਮ, ਉਹਦਾ ਮੁੰਡਾ ਕਹੀ ਜਾਂਦਾ ਮੈਂ ਕਰਾ ਦੂੰ। ਇਹ ਕੀ ਮਤਲਬ? ਇਹ ਕਿਵੇਂ ਹਿੰਮਤ ਪੈ ਜੇ? ਜੇ ਸਰਪੰਚ ਹੈ ਉਹਦੀ ਘਰ ਵਾਲੀ ਨੂੰ ਕਿਵੇਂ ਹਿੰਮਤ ਪੈ ਜੇ, ਉਹ ਕਹੇ ਕੋਈ ਨਹੀਂ ਮੈਂ ਕਰਾ ਦੂੰ, ਜਾਂ ਘਰ ਵਾਲੀ ਸਰਪੰਚ ਹੈ ਤਾਂ ਘਰ ਵਾਲੀ ਨੂੰ ਹਿੰਮਤ ਪੈ ਜੇ। ਕਿਉਂਕਿ ਸਰਪੰਚ ਲੋਕਾਂ ਨੇ ਜਿਹਨੂੰ ਚਲੋ ਬੰਦੇ ਨੂੰ ਚੁਣਿਆ, ਉਹਦੇ ਪਰਿਵਾਰ ਨੂੰ ਨਹੀਂ ਚੁਣਿਆ। ਅਸੀਂ ਇੱਥੇ ਤੱਕ ਥੱਲੇ ਚਲੇ ਗਏ। ਹੁਣ ਸਿਆਸੀ ਲੀਡਰਾਂ ਦੇ ਜਵਾਕ ਮੀਟਿੰਗਾਂ ਲੈਣ ਲੱਗ ਗਏ। ਮੈਂ ਸਰਕਾਰ 'ਚ ਰਿਹਾ ਜਿੰਨਾ ਚਿਰ, ਕਿਸੇ ਲੀਡਰ ਦਾ ਜਵਾਕ ਜਿਹੜਾ ਉਸ ਮੀਟਿੰਗ ਵਾਸਤੇ ਮੰਨ ਲਓ ਕੋਈ ਜ਼ਿਲ੍ਹਾ ਪ੍ਰੀਸ਼ਦ ਦੀ ਮੀਟਿੰਗ ਹੋ ਰਹੀ ਹੈ, ਉੱਥੋਂ ਮੈਂਬਰ ਹੈ, ਫਿਰ ਉਹ ਬੈਠੇ ਗਈ। ਪਰ ਜੇ ਕੋਈ ਕਹੇ ਹੈਲਥ ਮਹਿਕਮੇ ਦੇ ਮੀਟਿੰਗ ਦੇ ਵਿੱਚ ਹੈਲਥ ਦੇ ਵਜ਼ੀਰ ਦਾ ਮੁੰਡਾ ਵਿੱਚ ਬੈਠੂਗਾ, ਮਤਲਬ ਕੋਈ ਨਹੀਂ, ਇਹਨੂੰ ਬਾਹਰ ਕੱਢ ਦੇਣਾ, ਔਰ ਕੱਢੇ ਨੇ, ਉਹਨਾਂ ਕੀ ਹੱਕ ਹੈ? ਇਸੇ ਤਰ੍ਹਾਂ ਜੇ ਕੋਈ ਔਰਤ ਚੁਣੀ ਗਈ ਹੈ, ਕੋਈ ਦਲਿਤ ਚੁਣਿਆ ਗਿਆ, ਉਹਦੇ ਨਾਲ ਦੂਜਾ ਕਿਵੇਂ ਆ ਜਾਊ ਪੰਚਾਇਤ 'ਚ? ਉਹਨੂੰ ਬਾਹਰ ਕੱਢੋ ਵੀ ਤੂੰ ਮੈਂਬਰ ਹੀ ਨਹੀਂ ਹੈ।
ਸੋ ਆਪਾਂ ਇਹ ਗੱਲ ਸੁਨੇਹਾ ਦੇਣ ਆਇਆ ਜਥਾ, ਕਿਉਂਕਿ ਨਮਾਜ਼ ਦਾ ਟਾਈਮ ਹੋ ਰਿਹਾ, ਮੈਂ ਆਪਣੀ ਗੱਲ ਲੰਬੀ ਨਹੀਂ ਕਰਨੀ, ਕਿ ਆਪਾਂ ਇਕੱਠੇ ਹੋ ਕੇ ਆਪਾਂ ਪ੍ਰੇਮ ਪਿਆਰ ਰੱਖਦੇ ਹੋਏ ਆਪਾਂ ਪਿੰਡ ਦੀ ਪੰਚਾਇਤ ਬਣਾਈਏ, ਸਰਬਸੰਮਤੀ ਕਰਨ ਦੀ ਕੋਸ਼ਿਸ਼ ਕਰੀਏ। ਜੇ ਸਰਬਸੰਮਤੀ ਸਾਰਿਆਂ 'ਚ ਨਹੀਂ ਹੁੰਦੀ, ਜਿੰਨਿਆਂ 'ਚ ਹੁੰਦੀ ਉਹਨਿਆਂ 'ਚ ਕਰੀਏ, ਤੇ ਜੇ ਕਿਸੇ 'ਚ ਵੀ ਨਹੀਂ ਹੁੰਦੀ ਤਾਂ ਘੱਟੋ ਘੱਟ ਇਹ ਕਰ ਲਈਏ ਵੀ ਚੱਲ ਯਾਰ ਆਪਾਂ ਨਾ ਪੈਸੇ ਨਾਲ, ਨਸ਼ੇ ਨਾਲ, ਤਾਕਤ ਨਾਲ ਫੋਟੋ ਦਿਖਾ ਕੇ ਇਹਦੀ ਸਰਕਾਰੀ ਦਰਬਾਰੇ ਚੱਲਦੀ ਹੈ, ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ, ਪੱਤੀ ਦੇ ਨਾਂ 'ਤੇ ਵੋਟ ਨਹੀਂ ਪਾਉਣੀ। ਇਹ ਫੈਸਲਾ ਕਰ ਲਈਏ। ਮੈਨੂੰ ਇਹ ਕਹਿਣ ਦਾ ਤਾਂ ਹੱਕ ਹੈ, ਉਦੋਂ ਗ੍ਰਾਮ ਸਭਾ ਨਹੀਂ ਸੀ, ਪੁਰਾਣਾ ਪੰਚਾਇਤ Punjab ਪੰਚਾਇਤ ਕਾਨੂੰਨ ਸੀ। ਉੱਨੀ ਸੌ ਬਹੱਤਰ 'ਚ ਦਸਾਂ ਸਾਲਾਂ ਬਾਅਦ ਚੋਣ ਹੋਈ ਸੀ Punjab 'ਚ, ਕਿਉਂਕਿ ਉਦੋਂ ਪੰਜ ਸਾਲ ਵਾਲਾ ਵੀ ਜ਼ਰੂਰੀ ਨਹੀਂ ਸੀ। ਪਹਿਲਾਂ ਸਾਡੇ ਉੱਨੀ ਸੌ ਸਤਵੰਜਾ ਚੋਣ ਹੋਈ, ਬਵੰਜਾ 'ਚ ਹੋਈ, ਫਿਰ ਸਤਵੰਜਾ 'ਚ ਹੋਈ, ਸੱਠ, ਸੱਠ ਤੋਂ ਬਾਅਦ, ਸੱਠ 'ਚ ਹੋਣ ਤੋਂ ਬਾਅਦ ਬਹੱਤਰ 'ਚ ਹੋਈ। ਸਾਡੇ ਪਿੰਡ ਦੇ ਵਿੱਚ ਲੋਕਾਂ ਨੇ ਫੈਸਲਾ ਕਰ ਸਾਡੀ ਪੱਤੀ ਅੱਧੀ ਅੱਧੀਆਂ ਵੋਟਾਂ ਹੁੰਦੀਆਂ ਉਹਦੀਆਂ। ਇਹ ਗੱਲ ਆ ਵੀ ਆਪਾਂ ਆਪਣੀ ਪੱਤੀ ਦਾ ਸਰਪੰਚ ਬਣਾਉਣਾ। ਮੈਂ ਛੁੱਟੀਆਂ 'ਚ ਗਿਆ ਹੋਇਆ ਸੀ, ਅਸੀਂ ਦੇਖਿਆ ਵੀ ਇਹ ਜਿਹੜਾ ਖੜਾ ਕਰ ਰਹੇ ਨੇ ਇਹਨੂੰ ਪਤਾ ਹੀ ਕੁਛ ਨਹੀਂ, ਇਹ ਤਾਂ ਪਿੰਡ ਨੂੰ ਵੇਚ ਦੂਗਾ। ਅਸੀਂ ਇੱਕ ਫੌਜੀ ਸੀ ਰਿਟਾਇਰਡ, ਉਹਨੂੰ ਖੜਾ ਕਰਤਾ। ਸਾਰੇ ਲੋਕ ਕਹਿੰਦੇ ਡਾਕਟਰ ਸਾਹਿਬ ਤੁਸੀਂ ਤਾਂ ਸਭ ਦੇ ਸਾਂਝੇ ਹੋ। ਮੈਂ ਕਿਹਾ ਹਾਂ। ਫਿਰ ਜੀ ਤੁਸੀਂ ਸਾਡੇ ਨਾਲ ਲੜੋ। ਮੈਂ ਕਿਹਾ ਆਪਾਂ ਪੱਤੀ ਦਾ ਸਰਪੰਚ ਚੁਣਾਂਗੇ, ਉਹਦੇ ਤੁਹਾਡੇ ਨਾਲ ਆ। ਅੱਜ ਤਾਂ ਪਿੰਡ ਦਾ ਚੁਣ ਰਿਹਾ ਨਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਇਹ ਕਰੀਆਂ ਨੇ ਅਸੀਂ ਗੱਲਾਂ ਵੀ ਪਿੰਡ ਦਾ ਚੁਣਿਆ। ਪਿੰਡ 'ਚ ਬਈ ਪਿੰਡ ਦੀ ਗੱਲ ਦੇਖਣੀ ਹੈ, ਪਿੰਡ 'ਚ ਪੱਤੀ ਦੀ ਗੱਲ ਨਹੀਂ, ਪਿੰਡ 'ਚ ਪਰਿਵਾਰ ਦੀ ਗੱਲ ਨਹੀਂ, ਪਿੰਡ 'ਚ ਨਿੱਜੀ ਹਿੱਤ ਦੀ ਗੱਲ ਨਹੀਂ, ਸਾਰੀਆਂ ਸਾਡੇ ਸਾਹਮਣੇ ਆਉਂਦੀਆਂ ਨੇ। ਮੈਂ ਪੰਚਾਇਤ ਦੀਆਂ ਚੋਣਾਂ ਤੋਂ ਲੈ ਕੇ ਕੋਆਪਰੇਟਿਵ ਸੁਸਾਇਟੀ ਚ ਐਮਐਲਏ ਦੀਆਂ ਚੋਣਾਂ 'ਚ ਆਪ ਨਹੀਂ ਕਦੇ ਖੜਾ ਹੋਇਆ, ਪਾਰਟੀਸਪੇਟ ਕਰਿਆ ਔਰ ਡਟ ਕੇ ਇਹ ਲੋਕਾਂ ਨੇ ਦੇਖਿਆ। ਸਾਰੇ ਦਲਿਤ ਵੈਸੇ ਮੇਰੇ ਨਾਲ ਹੁੰਦੇ ਸੀ ਸਾਡੇ ਪਿੰਡ ਦੇ ਵਿੱਚ, ਇਹ ਕਹਿੰਦਾ ਤਾਂ ਪਾ ਦਿਓ ਵੋਟ, ਬੀਬੀਆਂ ਵੀ ਨਾਲ ਹੀ ਹੁੰਦੀਆਂ, ਬਾਕੀ ਜਿਹੜੇ ਹੁੰਦੇ ਉਹ ਫਿਰ ਆਪੇ ਹੀ ਤੁਸੀਂ ਹਿਸਾਬ ਲਾ ਲਓ। ਸੋ ਮੈਂ ਬੇਨਤੀ ਇੰਨੀ ਕਰਦਾ ਵੀ ਆਪਾਂ ਪਿੰਡ ਦੀ ਪੰਚਾਇਤ ਬਣਾਉਣੀ ਹੈ। ਇਹ ਜਥਾ ਤੀਹ ਦਿਨ ਤੋਂ ਚੱਲਦਾ ਲਗਾਤਾਰ, ਇਹ ਘਰਾਂ ਨਹੀਂ ਨਹੀਂ ਗਏ। ਅੱਜ ਕੱਲ੍ਹ ਆਪਦੇ ਕੰਮ 'ਚ ਬਾਹਰ ਰਹਿਣਾ ਔਖਾ ਹੁੰਦਾ ਹੈ। ਮੈਂ ਵੀ ਜਥੇ ਦਾ ਮੈਂਬਰ ਹੋਣ ਦੇ ਬਾਵਜੂਦ ਮੈਂ ਨਹੀਂ ਰਹਿ ਸਕਦਾ, ਅੱਜ ਵੀ ਰਾਤ ਨੂੰ ਮੈਂ ਵਾਪਸ ਚਲੇ ਜਾਣਾ। ਪਰ ਇਹ ਬੰਦੇ ਨੇ, ਗਿਆਨੀ ਜੀ ਨੇ, ਜਖੇਪਲ ਜੀ ਨੇ, ਉਹ ਆਪਣੇ ਬਿਮਲ ਭਨੋਟ ਜੀ ਨੇ, ਧਨੇਠਾ ਜੀ ਨੇ, ਧੰਨ ਨੇ ਇਹ ਜਿਹੜੇ ਘਰੇ ਨਹੀਂ ਵੜੇ, ਜਿਹੜੇ ਲਗਾਤਾਰ ਲੱਗੇ ਹੋਏ ਨੇ। ਆਪਾਂ ਇੰਨੀ ਕੁ ਗੱਲ ਕਰ ਲਈਏ, ਅੱਜ ਇੰਨਾ ਕੁ ਫੈਸਲਾ ਕਰਕੇ ਜਾਈਏ ਉਰੋਂ ਵੀ ਜੋ ਮਰਜ਼ੀ ਹੋ ਜਾਏ ਅਸੀਂ ਪਿੰਡ 'ਚ ਕੋਸ਼ਿਸ਼ ਕਰਨੀ ਆ। ਆਹ ਮੇਰੀਆਂ ਭੈਣਾਂ ਬੈਠੀਆਂ ਨੇ, ਇਹ ਮੈਨੂੰ ਪਤਾ ਹੈ ਜੇ ਬੀਬੀਆਂ ਫੈਸਲਾ ਕਰਨ, ਲੋਕ ਕਹਿੰਦੇ ਜੀ ਬੀਬੀਆਂ 'ਚ ਕੋਈ ਤਾਕਤ ਨਹੀਂ ਹੁੰਦੀ। ਮੈਂ ਇੱਥੇ ਖੜ੍ਹ ਕੇ ਕਹਿਣਾ ਗੁਰੂ ਸਾਹਿਬ ਦੀ ਹਾਜ਼ਰੀ 'ਚ, ਜਿੰਨੇ ਤੁਸੀਂ ਮਰਦ ਬੈਠੇ ਹੋ, ਜਿੱਦੇ ਤੁਹਾਡੀ ਘਰ ਵਾਲੀ ਕਹਿ ਰਹੇ ਵੀ ਚਲੋ ਫਲਾਣੇ ਹਦਰ ਸ਼ੇਖ ਦੇ ਮੇਲੇ ਜਾਣਾ, ਤੁਸੀਂ ਨਾ ਕਰਕੇ ਦਿਖਾਇਓ।
ਸੋ ਇਹ ਬੀਬੀਆਂ ਜੇ ਫੈਸਲਾ ਕਰ ਲੈਣਗੀਆਂ ਵੀ ਅਸੀਂ ਪਿੰਡ 'ਚ, ਔਰ ਮੈਂ ਜਿੰਨੇ ਫੈਸਲੇ ਕਰਾਏ ਬੀਬੀਆਂ ਤੋਂ ਕਰਾਏ ਨੇ, ਕਿਉਂਕਿ ਬੀਬੀਆਂ ਦਾ ਗੁੱਸਾ ਕੀ ਹੈ? ਮਰਦਾਂ ਦਾ ਗੁੱਸਾ ਦੁੱਧ ਦੇ ਵਾਲ ਵਾਲਾ, ਐ ਉਬਲ ਜਾਂਦਾ, ਮਾੜਾ ਜਿਹਾ ਪਾਣੀ ਮਾਰੋ ਉਹਦੀ ਬਹਿ ਜਾਂਦਾ। ਬੀਬੀਆਂ ਦਾ ਗੁੱਸਾ ਤੇਲ ਦੇ ਵਾਲ ਵਾਲਾ, ਉਹ ਛੇਤੀ ਛੇਤੀ ਗੁੱਸੇ ਨਹੀਂ ਹੁੰਦੀਆਂ, ਪਰ ਜੇ ਇੱਕ ਵਾਰੀ ਹੋ ਗਈਆਂ, ਉਬਲ ਗਿਆ ਤੇਲ, ਫਿਰ ਕੜਾਹੀ ਲਾਹੀ ਹੋ ਤੋਂ ਵੀ ਛਾਲੇ ਪਾ ਕੇ ਛੱਡੂਗਾ, ਫਿਰ ਐ ਨਹੀਂ ਵੀ ਉਹੀ ਬਹਿ ਜੂ। ਸੋ ਇਸ ਕਰਕੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਮੁਹੱਲਿਆਂ 'ਚ ਇਹ ਫੈਸਲਾ ਕਰੋ, ਆਪਣੇ ਆਪਣੇ ਘਰ ਵਾਲਿਆਂ ਨੂੰ ਕਹੋ, ਆਪਣੇ ਜਵਾਕਾਂ ਨੂੰ ਕਹੋ ਵੀ ਐਤਕੀ ਆਪਾਂ ਪਿੰਡ 'ਚ ਪੰਚਾਇਤ ਨਾ ਸਰਬਸੰਮਤੀ ਨਾਲ ਬਣਾਉਣੀ ਹੈ, ਔਰ ਜਿਹੜਾ ਸਰਬਸੰਮਤੀ 'ਚ ਰੋੜਾ ਬਣ ਕੇ ਕਹੇ ਮੈਂ ਤਾਂ ਖੜਾ ਹੂੰ, ਫਿਰ ਉਹਨੂੰ ਧੂੜ ਚਟਾਉਣੀ ਹੈ। ਲੈ ਇੰਨੀ ਗੱਲ ਤੁਸੀਂ ਕਰ ਲਓ ਤੇ ਉਦੋਂ ਮੁੜ ਕੇ ਉਹ ਬਣ ਕੇ ਵੀ ਖਰਾਬ ਕਰ ਸਕਦੇ ਨੇ। ਅਸੀਂ ਇਹ ਵੀ ਤਜਰਬਾ ਸਾਡਾ, ਐਨ ਕਹਿ ਕੇ ਵਾਅਦੇ ਕਰਕੇ ਬਣ ਕੇ ਫਿਰ ਮੁੱਕਰ ਜਾਂਦੇ ਨੇ। ਫਿਰ ਉਹਨੂੰ ਕਿਵੇਂ ਦੱਸਣਾ ਵੀ ਆਹ ਨਿਆਂ ਵਾਲੀ ਥਾਂ ਤੇ ਤੈਨੂੰ ਕਰਨਾ ਪਊ, ਉਹ ਆ ਗ੍ਰਾਮ ਸਭਾ। ਸਾਰੇ ਫੈਸਲੇ, ਇੱਕ ਆਖਰੀ ਗੱਲ ਮੈਂ ਕਹਿਣਾ, ਜਦ ਮਰਜ਼ੀ ਪੁੱਛ ਲਓ, ਹਮੀਰ ਸਿੰਘ ਕਾਫੀ ਗੱਲਾਂ ਦੱਸ ਹੀ ਗਏ ਨੇ। ਸਾਰੇ ਫੈਸਲੇ ਪਿੰਡ ਦੇ ਗ੍ਰਾਮ ਸਭਾ ਨੇ ਕਰਨੇ ਨੇ। ਜੇ ਗ੍ਰਾਮ ਸਭਾ ਨਾ ਕਰ ਸਕੇ, ਫਿਰ ਐਕਟ 'ਚ ਲਿਖਿਆ ਕਾਨੂੰਨ 'ਚ ਵੀ ਜੇ ਮਨਰੇਗਾ ਕਾਰਡ ਕਿਹਦੇ ਬਣਨੇ ਨੇ, ਜੇ ਗ੍ਰਾਮ ਸਭਾ ਨਾ ਬਣਾ ਸਕੇ ਤਾਂ ਫਿਰ ਪੰਚਾਇਤ ਬਣਾਊ। ਪੈਨਸ਼ਨਾਂ ਕਿਹਦੀਆਂ ਲੱਗਣੀਆਂ ਨੇ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅਪੰਗ ਪੈਨਸ਼ਨ, ਜੇ ਗ੍ਰਾਮ ਸਭਾ ਨਾ ਉਹ ਸ਼ਨਾਖਤ ਕਰ ਸਕੇ ਵੀ ਇਹਦੀ ਲੱਗਣੀ ਹੈ, ਫਿਰ ਪੰਚਾਇਤ ਕਰੂ। ਆਟਾ ਦਾਲ ਕਾਰਡ ਕਿਹਦਾ ਬਣਨਾ ਹੈ, ਜੇ ਗ੍ਰਾਮ ਸਭਾ ਨਾ ਕਰ ਸਕੇ ਫਿਰ ਪੰਚਾਇਤ ਕਰੂ। ਪੰਜ ਮਰਲੇ ਦਾ ਪਲਾਟ ਕਿਹਨੂੰ ਮਿਲਣਾ ਹੈ, ਜੇ ਗ੍ਰਾਮ ਸਭਾ ਨਾ ਕਰ ਸਕੇ ਤਾਂ ਪੰਚਾਇਤ ਕਰੂ। ਜ਼ਮੀਨ ਤੀਜਾ ਹਿੱਸਾ ਦਲਿਤਾਂ ਨੂੰ ਮਿਲਣਾ ਹੈ, ਬਾਕੀ ਬੋਲੀ ਕਿੱਦਾਂ ਹੋਣੀ ਹੈ ਗ੍ਰਾਮ ਸਭਾ ਨੇ ਫੈਸਲਾ ਕਰਨਾ, ਜੇ ਨਾ ਕਰ ਸਕੇ ਫਿਰ ਪੰਚਾਇਤ ਕਰੂਗੀ। ਪਿੰਡ ਦੀ ਜ਼ਮੀਨ ਅਕਵਾਇਰ ਹੋਣੀ ਹੈ ਜਾਂ ਨਹੀਂ ਹੋਣੀ, ਸੜਕ ਵਾਸਤੇ ਦੇਣੀ ਹੈ ਜਾਂ ਨਹੀਂ ਦੇਣੀ, ਇਹ ਵੀ ਗ੍ਰਾਮ ਸਭਾ ਫੈਸਲਾ ਕਰੂ। ਕਈ ਵਾਰੀ ਆਪਾਂ ਨੂੰ ਭੁਲੇਖਾ ਹੁੰਦਾ ਹੈ, ਅੰਤਰਰਾਸ਼ਟਰੀ ਪੱਧਰ ਤੇ ਕਹਿ ਦਿੱਤਾ ਹੈ, ਸਰਕਾਰ ਵਾਅਦਾ ਕਰੀ ਆਈ ਹੈ ਵੀ ਇਸ ਨੂੰ ਧਰਤੀ ਰਾਹੀਂ ਵਪਾਰ ਕਰਾਂਗੇ। ਸੋ ਆਪਾਂ ਇਹ ਭੁਲੇਖਾ ਨਾ ਰੱਖੀਏ ਵੀ ਵਪਾਰ ਸਮੁੰਦਰ ਰਾਹੀਂ ਹੋ ਜੀ, ਸਾਡੀਆਂ ਸੜਕਾਂ ਨੇ ਜਿਹੜੀਆਂ ਬਾਰਡਰ ਤੱਕ ਬਣਾਉਣਗੇ। ਇਹਨਾਂ ਸਾਰੀਆਂ ਸੜਕਾਂ ਰਾਹੀਂ ਅੰਤਰਰਾਸ਼ਟਰੀ ਪੱਧਰ ਤੇ ਫੈਸਲਾ ਕਰਿਆ ਵੀ ਇੰਗਲੈਂਡ ਤੱਕ ਅਸੀਂ ਇੱਥੋਂ ਲੈਂਡ ਰੂਟ ਰਾਹੀਂ ਕਰਾਂਗੇ। ਇਹ Punjab ਨੂੰ ਇੱਕ ਰਸਤੇ ਦੇ ਤੌਰ ਤੇ ਵਰਤਿਆ ਜਾਊਗਾ। ਹਮੀਰ ਸਿੰਘ ਨੇ ਠੀਕ ਕਿਹਾ, Punjab ਦੀ ਜ਼ਮੀਨ ਤੇ ਅੱਖ ਹੈ, ਸਾਰੀ ਜ਼ਮੀਨ ਲਈ ਜਾਊਗੀ, ਆਪਾਂ ਨੂੰ ਉਹ 'ਤੇ ਲੜਨਾ ਪਊਗਾ। ਕਾਗਜ਼ ਦੇ ਨੋਟ ਨੇ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਵਾਰੀ ਆਈਏਐਸ ਅਫਸਰਾਂ ਸੀ ਵੀ Punjab ਦੀਆਂ ਸਿਹਤ ਸੇਵਾਵਾਂ ਕਿਹੋ ਜਿਹੀਆਂ ਹੋਣ, ਉਹ ਟੈਕਨੀਕਲ ਮੈਂਬਰ ਮੈਨੂੰ ਪਤਾ ਛੇ ਸੱਤ ਆਈਏਐਸ ਸੀਗੇ, ਉਹ ਕਹਿੰਦੇ ਪਿੰਡਾਂ 'ਚੋਂ ਬੰਦ ਕਰ ਦਿਓ ਡਿਸਪੈਂਸਰੀਆਂ। ਮੈਂ ਕਿਉਂ ਬੰਦ ਕਰ ਦਿਓ, ਇੱਥੇ ਬੰਦੇ ਨਹੀਂ ਰਹਿੰਦੇ? ਚਲੋ ਕਾਫੀ ਮੈਂ ਆਖਰ ਫਾਈਲ ਸੁੱਟਤੀ, ਮੈਂ ਉਹਦਾ ਗਵਰਨਰ ਰੂਲ ਸੀ, ਮੈਂ ਛੇ ਮਹੀਨਿਆਂ ਨੂੰ ਚੋਣ ਹੋ ਜੂ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਫਿਰ ਚੁੱਪ ਕਰ ਗਏ। ਆ ਤੁਹਾਡੇ ਸਾਹਮਣੇ ਚੱਲਦੀਆਂ ਨੇ ਡਿਸਪੈਂਸਰੀਆਂ। ਤੇ ਫਿਰ ਮੈਂ ਐਵੇਂ ਹੀ ਕਹਿਤਾ, ਮੈਂ ਕਿਹਾ ਮੈਨੂੰ ਨਾ ਪਹਿਲਾਂ ਸਮਝ ਨਹੀਂ ਆਉਂਦੀ ਸੀ ਵੀ ਤਨਖਾਹ ਤਾਂ ਮੇਰੀ ਤੁਹਾਡੇ ਸਾਰਿਆਂ ਨਾਲੋਂ ਵੱਧ ਹੈ।
ਤੇ ਮੇਰੇ ਪੈਸੇ ਕਿੱਥੇ ਜਾਂਦੇ? ਮੇਰੇ ਕੋਲ ਤਾਂ ਕੋਈ ਘਰ ਨਹੀਂ, ਕੋਈ ਕਾਰ ਨਹੀਂ, ਪਾਨ ਮੈਂ ਨਹੀਂ ਚੱਬਦਾ, ਸਿਗਰਟਾਂ ਮੈਂ ਨਹੀਂ ਪੀਂਦਾ, ਸ਼ਰਾਬ ਮੈਂ ਨਹੀਂ ਪੀਂਦਾ, ਮੀਟ ਮੈਂ ਨਹੀਂ ਖਾਂਦਾ, ਫਿਲਮਾਂ ਮੈਂ ਨਹੀਂ ਦੇਖਦਾ, ਮੇਰੇ ਪੈਸੇ ਕਿੱਥੇ ਜਾਂਦੇ ਨੇ? ਮੈਂ ਕਿਹਾ ਪਹਿਲਾਂ ਮੈਨੂੰ ਸਮਝ ਨਹੀਂ ਆਉਂਦੀ ਸੀ, ਹੁਣ ਮੈਨੂੰ ਸਮਝ ਆ ਗਈ। ਉਹ ਚੇਅਰਮੈਨ ਕਹਿੰਦਾ, ਗਰਗ ਸਾਹਿਬ, ਹੁਣ ਕਿਵੇਂ ਸਮਝ ਆ ਗਈ? ਮੈਂ ਜੀ ਹੁਣ ਮੈਨੂੰ ਐ ਪਤਾ ਲੱਗ ਗਿਆ ਵੀ ਜਿਹੜਾ ਮੈਨੂੰ ਨੋਟ ਮਿਲਦਾ, ਇਹ ਕਾਗਜ਼ ਦਾ ਨੋਟ ਆ ਬਾਬੀ ਗਾਂਧੀ ਦੀ ਫੋਟੋ ਵਾਲਾ, ਤੇ ਤੁਹਾਡੇ ਵਾਲਾ ਜਿਹੜਾ ਨੋਟ ਹੈ ਉਹ ਅਕਬਰ ਰਾਜੇ ਵਾਲੀ ਮੋਹਰ ਹੈ। ਹੁਣ ਕਿੱਥੇ ਰਾਜਾ ਭੋਜ, ਕਿੱਥੇ ਗੰਗਾ ਤੇਲੀ, ਕਿੱਥੇ ਕਾਗਜ਼ ਦਾ ਨੋਟ, ਕਿੱਥੇ ਮੋਹਰ? ਦੋਸਤੋ, ਆਹ ਜ਼ਮੀਨ ਸਾਡੀ ਉਹ ਸੋਨੇ ਦੀ ਮੋਹਰ ਹੈ ਤੇ ਕਾਗਜ਼ਾਂ ਵੱਟੇ ਨਾ ਵੇਚ ਦਿਓ। ਬਸ ਇੰਨੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।